ਸੁਨੀਲ ਜਾਖੜ ਦੇ ਖਿਲਾਫ ਹੁਣ ਐਕਸ਼ਨ ਦੀ ਤਿਆਰੀ ਚੱਲਦੀ ਪਈ ਹੈ। ਚਰਚਾਵਾਂ ਚੱਲਦੀਆਂ ਪਈਆਂ ਕਿ ਸੁਨੀਲ ਜਾਖੜ ਨੂੰ ਬਦਲ ਦਿੱਤਾ ਜਾਵੇਗਾ, ਸੁਨੀਲ ਜਾਖੜ ਹੁਣ ਪੰਜਾਬ ਪ੍ਰਧਾਨ ਨਹੀਂ ਰਹਿਣਗੇ। ਇਸ ਬਾਰੇ ਚਰਚਾਵਾਂ ਹੁਣ ਤੇਜ਼ ਹੁੰਦੀਆਂ ਜਾ ਰਹੀਆਂ। ਇਹਨਾਂ 'ਚ ਸੱਚਾਈ ਕਿੰਨੀ ਕੁ ਹੈ? ਕਿਉਂਕਿ ਸੁਨੀਲ ਜਾਖੜ ਜਿਹੜੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ BJP ਪੰਜਾਬ ਦੇ ਅੰਦਰ ਵੋਟ ਪਰਸੈਂਟੇਜ ਵਧਾ ਸਕੀ ਹੈ। ਇਹਦੀਆਂ ਗੱਲਾਂ ਸੁਨੀਲ ਜਾਖੜ ਦੇ ਹਮਾਇਤੀ ਜ਼ਰੂਰ ਕਰਦੇ ਨੇ। BJP ਲੀਡਰ ਇਹ ਗੱਲਾਂ ਜ਼ਰੂਰ ਕਰਦੇ ਨੇ ਕਿ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ BJP ਦੀ ਪਰਫਾਰਮੈਂਸ ਪੰਜਾਬ ਦੇ ਅੰਦਰ ਪਹਿਲਾਂ ਨਾਲੋਂ ਚੰਗੀ ਰਹੀ ਹੈ। ਪਰ ਗੱਲ ਇਹ ਹੈ ਕਿ ਹੁਣ BJP ਕੀ ਸੁਨੀਲ ਜਾਖੜ ਤੋਂ ਖਫਾ ਹੈ? ਇੱਕ ਪਾਸੇ ਜਿੱਥੇ ਵੋਟ ਪਰਸੈਂਟੇਜ ਵਧੀ ਹੈ, ਉੱਥੇ ਦੂਜੇ ਪਾਸੇ BJP ਨੇ ਇੱਕ ਵੀ ਸੀਟ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਨਹੀਂ ਜਿੱਤੀ। ਉਸ ਤੋਂ ਬਾਅਦ ਜਲੰਧਰ ਜ਼ਿਮਨੀ ਚੋਣ ਹੋਈ ਹੈ। ਜਲੰਧਰ ਜ਼ਿਮਨੀ ਚੋਣ ਦੇ ਵਿੱਚ ਵੀ ਸ਼ਰਮਨਾਕ ਹਾਰ ਜਿਹੜੀ ਹੈ ਉਹਦਾ ਸਾਹਮਣਾ ਕਰਨਾ ਪਿਆ BJP ਦੇ ਕੰਟੈਸਟੈਂਟ ਸ਼ੀਤਲ ਅੰਗੁਰਾਲ ਨੂੰ। ਭਾਵੇਂ ਦੂਜੇ ਸਥਾਨ ਤੇ ਆਏ ਨੇ, ਪਰ ਵੋਟਾਂ ਨਾ ਮਾਤਰ ਪਈਆਂ ਨੇ, ਜਿਸ ਤੋਂ BJP ਦੇ ਹੋਲਡ ਦਾ ਸਾਫ਼ ਪਤਾ ਲੱਗ ਰਿਹਾ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਇੰਨਾ ਕਰੂਸ਼ੀਅਲ ਟਾਈਮ BJP ਦੇ ਵਾਸਤੇ ਚੱਲਦਾ ਪਿਆ ਪੰਜਾਬ ਦੇ ਅੰਦਰ, ਜਿੱਥੇ BJP ਚਾਹੁੰਦੀ ਸੀ ਹੋਲਡ ਕਾਇਮ ਕਰਨਾ, ਨਾ ਤਾਂ ਲੋਕ ਸਭਾ ਦੀ ਕੋਈ ਸੀਟ ਆਈ ਤੇ ਉਸ ਤੋਂ ਬਾਅਦ ਜ਼ਿਮਨੀ ਚੋਣ ਵਿੱਚ ਵੀ ਵਧੀਆ ਪਰਫਾਰਮ ਨਹੀਂ ਕੀਤਾ ਜਾ ਸਕਿਆ ਉਸ ਸੀਟ ਤੋਂ ਜਿੱਥੋਂ ਉਹਨਾਂ ਦਾ ਉਮੀਦਵਾਰ MLA ਰਹਿ ਚੁੱਕਿਆ ਅਜੇ ਥੋੜੀ ਦੇਰ ਪਹਿਲਾਂ ਹੀ। ਸ਼ੀਤਲ ਅੰਗੁਰਾਲ ਦੇ ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ ਹੀ ਇਹ ਜ਼ਿਮਨੀ ਚੋਣਾਂ ਹੋਈਆਂ ਸੀ ਔਰ ਸ਼ੀਤਲ ਅੰਗੁਰਾਲ ਹੀ BJP 'ਚ ਜਾ ਕੇ ਤੇ ਇਸ ਸੀਟ ਤੋਂ ਉਮੀਦਵਾਰ ਬਣਦੇ ਨੇ। ਸ਼ੀਤਲ ਅੰਗੁਰਾਲ ਦਾਅਵੇ ਕਰਦੇ ਨੇ ਕਿ ਮੈਂ ਇਸ ਸੀਟ ਨੂੰ ਜਿਤਾ ਦੇਵਾਂਗਾ, ਇਹ ਮੇਰੇ ਲੋਕ ਨੇ, ਇਹ ਮੇਰੀ ਹੀ ਸੀਟ ਹੈ। ਪਰ ਅੰਤ ਦੇ ਵਿੱਚ ਹਰ ਕਿਸੇ ਨੇ ਦੇਖ ਲਿਆ ਕਿ ਹਾਲਾਤ ਕੀ ਬਣੇ। ਸ਼ੀਤਲ ਅੰਗੁਰਾਲ ਜਿੰਨੇ ਮਾਰਜਨ ਦੇ ਨਾਲ ਮਹਿੰਦਰ ਭਗਤ ਜਿੱਤੇ ਨੇ, ਉਸ ਦਾ ਅੱਧਾ ਵੀ ਸ਼ਾਇਦ ਕਾਇਮ ਨਹੀਂ ਕਰ ਸਕੇ, ਜਿਸ ਤੋਂ ਬਾਅਦ BJP ਜਿਹੜੀ ਹੈ ਉਹ ਜਿਸ ਅਵਸਥਾ 'ਚ ਪਹੁੰਚ ਗਈ ਹੈ ਉਹ ਸਮਝਿਆ ਜਾ ਸਕਦਾ ਹੈ। ਪੰਜਾਬ ਦੇ ਅੰਦਰ BJP ਜਿਸ ਅਵਸਥਾ ਦੇ ਵਿੱਚ ਪਹੁੰਚ ਗਈ ਹੈ ਉਹ ਸਮਝਿਆ ਜਾ ਸਕਦਾ ਹੈ। ਲੋਕ ਸਭਾ ਇਲੈਕਸ਼ਨ ਦੇ ਤਾਂ ਪਹਿਲਾਂ ਹੀ ਹੁੰਜਾ ਫੇਰ ਦਿੱਤਾ ਸੀ, BJP ਨੂੰ ਇੱਕ ਸੀਟ ਵੀ ਨਹੀਂ ਮਿਲੀ। ਉਸ ਤੋਂ ਚੰਗੀ ਜੇ ਸੀਟਾਂ ਦੀ ਦੌੜ ਦੀ ਗੱਲ ਕਰੀਏ, ਸੀਟਾਂ ਦੇ ਵਿੱਚ ਤਾਂ ਅਕਾਲੀ ਦਲ ਚੰਗੀ ਰਹਿ ਗਈ BJP ਤੋਂ, ਜਿੰਨੇ ਇੱਕ ਸੀਟ ਤੇ ਘੱਟੋ ਘੱਟ ਗ੍ਰੈਬ ਕਰ ਲਈ। ਪਰ ਦੂਜੇ ਪਾਸੇ ਅਕਾਲੀ ਦਲ ਦਾ ਵੋਟ ਪਰਸੈਂਟੇਜ ਗਿਰਿਆ, ਇਹਨੂੰ ਵੀ ਧਿਆਨ ਦੇ ਵਿੱਚ ਰੱਖਣਾ ਪਵੇਗਾ। ਖੈਰ, ਅੰਕੜਿਆਂ ਤੋਂ ਇੱਕ ਪਾਸੇ ਜਾਂਦੇ ਆ, ਚਰਚਾ ਕੀਤੀ ਜਾ ਰਹੀ ਹੈ ਸੁਨੀਲ ਜਾਖੜ ਦੀ। ਹੋ ਸਕਦਾ ਹੈ ਕਿ ਸੁਨੀਲ ਜਾਖੜ ਨੂੰ ਇਹਨਾਂ ਆਧਾਰਾਂ ਦੇ ਉੱਤੇ ਹੀ ਪ੍ਰਧਾਨਗੀ ਤੋਂ ਲਾਹਿਆ ਜਾਵੇ। ਸੁਨੀਲ ਜਾਖੜ ਦੀ ਪ੍ਰਧਾਨਗੀ ਲਵੇਗਾ ਕੌਣ? ਗੱਲ ਇੱਥੇ ਖੜਦੀ ਹੈ ਕਿ ਪੰਜਾਬ ਪ੍ਰਧਾਨ ਬਣੇਗਾ ਕੌਣ, BJP ਦਾ ਪੰਜਾਬ ਪ੍ਰਧਾਨ ਕਿਸ ਨੂੰ ਲਾਇਆ ਜਾਵੇਗਾ? ਦਰਅਸਲ ਚਰਚਾਵਾਂ ਦੇ ਵਿੱਚ ਨਾਮ ਉੱਭਰ ਕੇ ਆ ਰਿਹਾ ਹੈ ਔਰ ਇੱਕ ਨਹੀਂ ਸਗੋਂ ਦੋ ਨਾਮ ਉੱਭਰ ਕੇ ਆਉਂਦੇ ਪਏ ਨੇ, ਜਿਨ੍ਹਾਂ ਦੇ ਵਿੱਚ ਇੱਕ ਤਾਂ ਵਿਜੇ ਸਾਂਪਲਾ ਨੇ ਔਰ ਦੂਜੇ ਮਨੋਰੰਜਨ ਕਾਲੀਆ ਦਾ ਨਾਮ ਵੀ ਸਾਹਮਣੇ ਆ ਰਿਹਾ। ਹਾਲਾਂਕਿ ਮਨੋਰੰਜਨ ਕਾਲੀਆ ਕੀ ਇਸ ਆਧਾਰ ਦੇ ਉੱਤੇ ਆ ਕੇ, ਇਸ ਅਹੁਦੇ ਉੱਤੇ ਆ ਕੇ ਬਿਠਾਏ ਜਾਣਗੇ ਜਾਂ ਨਹੀਂ, ਇਹ ਅਜੇ ਸ਼ਸ਼ੋਪੰਜ ਹੈ। ਪਰ ਦੂਜੇ ਪਾਸੇ ਵਿਜੇ ਸਾਂਪਲਾ ਦਾ ਨਾਮ ਤਾਂ ਬੇਸ਼ੱਕ ਵੱਡੀ ਮਾਤਰਾ ਦੇ ਵਿੱਚ ਦੱਸਿਆ ਜਾ ਰਿਹਾ। ਵਿਜੇ ਸਾਂਪਲਾ ਪਹਿਲਾਂ ਵੀ ਜਦੋਂ ਲੋਕ ਸਭਾ ਇਲੈਕਸ਼ਨ ਸੀ ਤਾਂ ਉਹਨਾਂ ਨੂੰ ਸੀਟ ਨਹੀਂ ਦਿੱਤੀ ਗਈ, ਇਲੈਕਸ਼ਨ ਨਹੀਂ ਲੜਨ ਦਿੱਤੀ ਗਈ ਤੇ ਚਰਚਾਵਾਂ ਸੀ ਕਿ ਇਸੇ ਕਾਰਨ ਖਫਾ ਹੋ ਕੇ ਉਹ ਪਾਰਟੀ ਛੱਡਣ ਲੱਗੇ ਨੇ। ਇੱਥੋਂ ਤੱਕ ਗੱਲ ਚੱਲੀ ਸੀ ਕਿ ਸੁਖਬੀਰ ਸਿੰਘ ਬਾਦਲ ਨਾਲ ਤੱਕ ਗੱਲਾਂ ਉਹਨਾਂ ਦੀਆਂ ਹੋ ਗਈਆਂ ਸੀ।
ਉਦੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਕਦੀ ਕਾਂਗਰਸ ਦਾ ਪੱਲਾ ਫੜਨ ਦੇ ਬਾਰੇ ਚਰਚਾਵਾਂ ਆ ਰਹੀਆਂ ਸੀ, ਕਦੀ ਆਮ ਆਦਮੀ ਪਾਰਟੀ ਨਾਲ ਗੱਲਾਂ ਚੱਲ ਰਹੀਆਂ ਸੀ, ਪਰ ਅੰਤ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ। ਹੁਣ ਕਿਹਾ ਜਾ ਰਿਹਾ ਕਿ ਰੋਕਿਆ ਇਸੇ ਆਧਾਰ ਤੇ ਗਿਆ ਕਿ ਹੋ ਸਕਦਾ ਹੈ ਕਿ ਉਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਜਾਵੇ। ਹੁਣ ਵੱਡਾ ਅਹੁਦਾ ਕੀ ਪੰਜਾਬ ਪ੍ਰਧਾਨ ਦਾ ਅਹੁਦਾ ਆ, ਇਹ ਸਮਾਂ ਦੱਸੇਗਾ। ਫਿਲਹਾਲ ਸੁਨੀਲ ਜਾਖੜ ਦੀ ਥਾਂ ਦੇ ਉੱਤੇ ਹੁਣ ਕਿਹੜਾ ਲੀਡਰ ਆਉਣ ਵਾਲਾ ਹੈ, ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਸੁਨੀਲ ਜਾਖੜ ਦੀ ਪ੍ਰਧਾਨਗੀ ਖੋਹਣ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦ ਤੱਕ ਲਈ ਬਣੇ ਰਹੋ oneindiapunjabi।
Subscribe to One India channel and never miss an update.